ਰੇਲਵੇ ਰੋਡ ਤੇ accident ਹੋਇਆ, ਟਰਾਲੀ ਦੇ ਵਿੱਚ ਮੋਟਰਸਾਈਕਲ ਮਾਰਿਆ ਭਾਜੀ, ਜੈਨ ਸਭਾ ਦੇ ਸਾਹਮਣੇ। ਐਂਬੂਲੈਂਸ ਆ ਗਈ ਆ। ਸੀਰੀਅਸ ਹੈ ਮੁੰਡੇ ਦੋਨੇ, ਇੱਕ ਮੁੰਡਾ ਜ਼ਿਆਦਾ ਸੀਰੀਅਸ ਆ। ਬਹੁਤ ਸਾਡੇ ਮੂਹਰੇ ਇੱਥੇ ਖੜਾ ਸੀ ਮੈਂ ਕਣਕ।
ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr railway road ਤੇ ਮੌਜੂਦ ਹਾਂ। ਰੇਲਵੇ ਰੋਡ ਹਮੇਸ਼ਾ ਹੀ ਚਰਚਾ ਵਿੱਚ ਰਹਿੰਦੀ ਆਪਣੇ ਟੋਇਆਂ ਕਰਕੇ, ਔਰ ਅੱਜ ਇੱਥੇ ਇੱਕ ਹਾਦਸਾ ਹੋਇਆ ਆ, ਟਰੈਕਟਰ ਦੇ ਨਾਲ ਮੋਟਰਸਾਈਕਲ ਦਾ ਹਾਦਸਾ ਹੋਇਆ। ਹਾਦਸਾ ਕਿਵੇਂ ਜਾਣ ਲੈਂਦੇ, ਕਿਉਂਕਿ ਜਿੰਨੇ ਇੱਥੇ ਮੌਕੇ ਤੇ ਚਸ਼ਮਦੀਦ ਮੌਜੂਦ ਨੇ, ਹਰ ਇੱਕ ਬੰਦੇ ਤੱਕ ਆਪਣਾ ਤਰਕ ਹੈ, ਲੇਕਿਨ ਤਰਕ ਜਾਣਨਾ ਬਹੁਤ ਜ਼ਰੂਰੀ ਹੈ। ਭਾਜੀ, ਤੁਸੀਂ ਟਰੈਕਟਰ ਚਲਾ ਰਹੇ ਸੀ?
ਹਾਂਜੀ, ਬਿਲਕੁਲ ਜੀ।
ਠੀਕ ਹੈ, ਇਹ ਹਾਦਸਾ ਹੋਇਆ ਕਿਵੇਂ ਜੀ?
ਭਾਜੀ, ਮੈਂ ਤਾਂ ਆਪਣੀ ਸਾਈਡ ਤੇ ਆ ਰਿਹਾ ਜੀ, ਮੁੰਡੇ ਮੋਹਰੇ ਮੋਟਰਸਾਈਕਲ ਘੁਮਾਉਂਦੇ ਆ ਰਹੇ ਸੀਗੇ।
ਅੱਛਾ ਜੀ।
ਇੱਕਦਮ ਹੀ ਜਦੋਂ ਉਹ ਇਸ ਸਾਈਡ ਤੋਂ ਆ ਰਹੇ, ਰੋਂਗ ਮੇਰੇ ਵੱਲ ਨੂੰ ਆ ਗਏ ਜੀ। ਮੈਂ ਟਰੈਕਟਰ ਤਾਂ ਪੂਰਾ ਵੱਟ ਲਿਆ ਆਪਣਾ।
ਸਾਹਮਣੇ ਆ ਰਹੇ ਸੀ?
ਹਾਂ, ਸਾਹਮਣੇ ਆ ਰਹੇ ਸੀਗੇ ਜੀ।
ਠੀਕ ਹੈ ਜੀ।
ਤੇ ਮੈਂ ਟਰੈਕਟਰ ਤਾਂ ਪੂਰਾ ਲੰਘਾ ਦਿੱਤਾ ਜੀ। ਉਹ ਇੰਨੀ ਡਰਿੰਕ ਕੀਤੀ ਸੀ, ਇੱਕਦਮ ਹੀ ਉਹ ਟਰਾਲੀ ਦੇ ਟਾਇਰਾਂ ਜਾ ਕੇ ਵੱਜੇ ਜੀ ਪਿੱਛੇ।
ਤੇ ਤੁਹਾਡੇ ਕਹਿਣ ਦੇ ਮੁਤਾਬਿਕ ਜਿਨ੍ਹਾਂ ਦਾ ਮੋਟਰਸਾਈਕਲ ਤੁਹਾਡੀ ਟਰੈਕਟਰ ਟਰਾਲੀ ਦਾ ਹਾਦਸਾ ਹੋਇਆ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ?
ਜੀ ਜੀ ਡਰਿੰਕ ਕੀਤੀ ਬਿਲਕੁਲ ਜੀ। ਪਿੱਛੇ ਵੀ ਪਹਿਲਾਂ ਕੋਈ ਕਾਰ ਕੂਰ ਵਾਲਾ ਕਹਿੰਦਾ ਸੀਗਾ ਵੀ ਮੇਰੇ 'ਚ ਵੀ ਵੱਜਣ ਲੱਗੇ ਸੀ। ਬਿਲਕੁਲ ਮੋਟਰਸਾਈਕਲ ਇੱਥੋਂ ਆਉਂਦੇ ਹੁੰਦੇ ਬਿਲਕੁਲ ਹੀ ਮੇਰੇ ਵਾਲੇ ਸਾਈਡ ਆ ਗਏ ਜੀ ਇੱਕਦਮ ਹੀ।
ਤੇ ਹਾਦਸਾ ਇਸੇ ਸਪੌਟ ਤੇ ਹੋਇਆ ਕਿ ਥੋੜਾ ਪਿੱਛੇ ਹੋਇਆ?
ਆ ਭਾਜੀ ਉਹਨਾਂ ਦੀ ਦੁਕਾਨ ਆ ਜੀ, ਬਿਲਕੁਲ ਇਹਨਾਂ ਦੇ ਸਾਹਮਣੇ ਹੋਇਆ ਜੀ।
ਅੱਛਾ, ਥੋੜਾ ਪਿੱਛੇ ਹੋਇਆ ਨਾ?
ਜੀ ਬਿਲਕੁਲ।
ਤੇ ਉੱਥੇ ਕੋਈ ਟੋਇਆ ਟੱਪਾ ਵੀ ਸੀਗਾ ਕਿ
ਨਹੀਂ ਨਹੀਂ, ਕੋਈ ਵੀ ਨਹੀਂ ਭਾਜੀ। ਉਹ ਮੋਟਰਸਾਈਕਲ ਹੀ ਬਹੁਤ ਜਿੱਦਾਂ ਝੂਲਦਾ ਜਿਹਾ ਘੁਮਾ ਘੁਮਾ ਕੇ ਆ ਰਹੇ ਸੀਗੇ।
ਰਫ ਜਿਹਾ ਚਲਾ ਰਹੇ
ਹਾਂਜੀ, ਤੇ ਮੋਟਰਸਾਈਕਲ ਹੋਣਾ ਵੀ ਭਾਜੀ ਘੱਟੋ ਘੱਟ ਪੈਂਹਠ ਸੱਤਰ ਤੇ ਹੈ ਜੀ।
ਇਸ ਰੋਡ ਤੇ?
ਬਿਲਕੁਲ ਜੀ, ਬਿਲਕੁਲ। ਤੇ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਸ ਰੋਡ ਤੇ ਇੱਥੇ ਇੰਨਾ ਰਸ਼ ਹੁੰਦਾ?
ਆਪਾਂ ਤਾਂ ਭਾਜੀ ਉਹਦੇ ਉਸੇ ਟਾਈਮ ਖੜੇ ਕਰਕੇ ਪ੍ਰਸ਼ਾਸਨ ਨੂੰ ਫੋਨ ਕਰਤਾ, ਭਾਜੀ ਉਹਨਾਂ ਨੇ ਐਂਬੂਲੈਂਸ ਨੂੰ ਕਰਤਾ ਜੀ ਫੋਨ। ਜੀ ਸਰ, ਐਂਬੂਲੈਂਸ ਲੈ ਕੇ ਗਈ ਹੈ ਜੀ।
ਹੁਣ ਮੁੰਡੇ ਕਿੱਥੇ ਆ ਜੀ? ਸਿਵਲ ਲੈ ਕੇ ਗਏ?
ਇਹ ਹੁਣ ਸਰ ਦੇਖਦੇ ਆ ਜਾ ਕੇ, ਜਾ ਹੀ ਰਹੇ ਜੀ ਸਿਵਲ
ਸਿਵਲ 'ਚ ਭੇਜੇ ਜੀ, ਸਿਵਲ 'ਚ ਭੇਜੇ।
ਸਿਵਲ ਚ ਗਏ।
ਐਂਬੂਲੈਂਸ ਨੂੰ ਫੋਨ ਮੈਂ ਕੀਤਾ ਸੀਗਾ।
ਮੁੰਡੇ ਦੇ ਹਾਲਾਤ ਕਿਵੇਂ, ਠੀਕ ਹੈ? ਕੋਈ ਚਿੰਤਾ ਵਾਲੀ ਗੱਲ?
ਠੀਕ ਸੀਗਾ ਜੀ, ਥੋੜਾ ਮੂੰਹ ਤੇ ਸੱਟ ਲੱਗੀ ਆ, ਦੂਜੇ ਮੁੰਡੇ ਦੇ ਗੋਡੇ ਸੱਟ ਲੱਗੀ ਆ, ਫਿਲਹਾਲ ਠੀਕ ਸੀਗੇ।
ਮੁੰਡੇ ਕਿਹੜੇ ਪਿੰਡ ਦੇ ਆ?
ਇੱਕ ਬਾਕਾਪੁਰ ਦਾ ਕਹਿੰਦੇ ਆ, ਦੂਜੇ ਦਾ ਕੁਝ ਪਤਾ ਨਹੀਂ ਲੱਗਿਆ, ਉਹ ਬੋਲ ਨਹੀਂ ਸਕਿਆ ਉਹ ਵਾਲਾ।
ਅੱਛਾ, ਕਿੰਨੇ ਕੁ ਉਮਰਾਂ ਸੀ?
ਤੀਹ ਬੱਤੀ ਸਾਲ ਦਾ ਇੱਕ ਮੁੰਡਾ ਹੋਣਾ, ਇੱਕ ਪੱਚੀ ਛੱਬੀ ਸਾਲ ਦਾ ਹੋ ਸਕਦਾ, ਅੰਦਾਜ਼ਾ ਹੈ।
ਮੋਨੇ ਸੀਗੇ ਕਿ ਸੰਦਾ?
ਮੋਨੇ, ਦੋਨੇ ਮੁੰਡੇ ਮੋਨੇ ਸੀ।
ਮੋਨੇ
ਜਿੱਦਾਂ ਵੀਰ ਨੇ ਦੱਸਿਆ, ਟਰਾਲੀ ਬਿਲਕੁਲ ਹੌਲੀ ਲੈ ਕੇ ਜਾ ਰਹੇ ਸੀਗੇ, ਕੋਈ ਉੱਥੇ ਟੋਆ ਟਿੱਬਾ ਨਹੀਂ ਸੀਗਾ।
ਇਹ ਤਾਂ ਬਹੁਤ ਹੌਲੀ ਸੀਗਾ ਇਹ। ਆਪ ਦੇਖਿਆ ਮੈਂ ਵੀ।
ਪਿੱਛੋਂ ਮੁੰਡੇ ਤੇਜ਼ ਸੀਗੇ, ਉਹਨਾਂ ਨੇ ਲਿਆ ਕੇ ਹਾਂ, ਸਾਹਮਣੇ ਤੇਜ਼ ਆ ਕੇ ਕ੍ਰਾਸ ਵਿੰਗਾ ਕੇ ਮੋਟਰਸਾਈਕਲ ਕਹਿੰਦਾ ਵਿੱਚ ਮਾਰਿਆ ਆ
ਸਾਹਮਣੇ ਤੇਜ਼ ਆਏ।
ਹਾਂ, ਰੋਂਗ ਸਾਈਡ ਆ ਕੇ ਭਾਜੀ ਮਾਰਿਆ ਟਰਾਲੀ ਦੇ ਵਿੱਚ।
ਤੇ ਚੱਕ ਕੇ ਅਸੀਂ ਉਹਨਾਂ ਨੂੰ ਸਾਈਡ ਤੇ ਪਾਇਆ। ਮੈਂ ਐਂਬੂਲੈਂਸ ਨੂੰ ਫੋਨ ਕੀਤਾ ਆ ਤੇ ਸੱਤ ਅੱਠ ਮਿੰਟ, ਦਸ ਮਿੰਟ ਬਾਅਦ ਆ ਗਏ ਸੀ, ਬਿਲਕੁਲ ਟਾਈਮ ਤੇ ਪਹੁੰਚੀ।
ਐਂਬੂਲੈਂਸ ਕਿੰਨੀ ਦੇਰ ਤੇ ਆ ਗਈ? ਆ ਗਈ, ਚਲੋ ਚਲੋ, ਸ਼ੁਕਰ ਸ਼ੁਕਰ ਸ਼ੁਕਰ।
ਬਹੁਤ ਵਧੀਆ ਗੱਲ, ਐਂਬੂਲੈਂਸ ਬਹੁਤ ਛੇਤੀ ਆ ਗਈ ਸੱਦੇ ਤੇ,
ਪਰ ਪੁਲਿਸ ਮੁਲਾਜ਼ਮ ਵੀ ਪਿੱਛੇ ਮੌਜੂਦ ਖੜੇ ਆ।
ਨਾਲੇ ਆ ਗਏ ਸੀ ਜੀ ਵੀ।
ਤੁਸੀਂ ਆਪਣੇ ਫਿਰ ਬਿਆਨ ਲਿਖਾਤੇ?
ਅਹ ਹਾਂਜੀ ਭਾਜੀ, ਉਹਨਾਂ ਨੇ ਮੇਰਾ ਨੰਬਰ ਵਗੈਰਾ ਨੋਟ ਕਰ ਲਿਆ, ਪੁੱਛਿਆ ਜੀ ਕੀ ਕੀ ਹੋਇਆ। ਬਾਕੀ ਸਾਰੇ ਇੱਥੇ ਖੜੇ ਸੀਗੇ ਜੀ, ਬਾਕੀ ਕੈਮਰੇ ਵੀ ਲੱਗੇ ਹੋਏ ਹੋਣੇ ਆ।
ਜੀ ਜੀ ਇੱਕ ਵਾਰੀ ਸਿਚੁਏਸ਼ਨ ਸਮਝਾ ਦਿੰਦੇ ਸਾਨੂੰ। ਅ, ਭਾਜੀ ਉਹਨਾਂ ਨੇ ਵੀ ਇਨਫੋਰਮ ਕੀਤਾ ਸੀਗਾ ਕਿ ਟਰੈਕਟਰ ਟਰਾਲੀ ਬਿਲਕੁਲ ਆਹਮਣੇ ਸਾਹਮਣੇ ਆ ਰਹੇ ਸੀਗੇ, ਅ, ਟਰੈਕਟਰ ਪੂਰਾ ਕ੍ਰਾਸ ਕਰ ਲਿਆ ਉਹਨਾਂ ਨੇ।
ਟਰੈਕਟਰ ਆਪਣੀ ਸਾਈਡ ਤੇ ਭਾਜੀ ਜਾ ਰਿਹਾ ਸੀਗਾ, ਪਿੱਛੇ ਇੱਥੇ ਮਾਰ
ਆਓ ਦਿਖਾ ਦਿੰਦੇ, ਟਰੈਕਟਰ ਪੂਰਾ ਕ੍ਰਾਸ ਕਰ ਲਿਆ ਆ, ਇੱਥੇ ਆ ਕੇ ਮੋਟਰਸਾਈਕਲ, ਜਿੱਥੇ ਤੁਹਾਨੂੰ ਝਰੀਟ ਨਜ਼ਰ ਆ ਰਹੀ ਹੈ, ਇੱਥੇ ਆ ਕੇ ਮੋਟਰਸਾਈਕਲ ਵੱਜਿਆ ਤੇ ਹਾਦਸਾ ਹੋ ਗਿਆ।
ਟਾਇਰ ਵੀ
ਔਰ ਭਾਜੀ, ਤੁਸੀਂ ਮੌਕੇ ਸੀ, ਤੁਸੀਂ ਕੀ ਦੇਖਿਆ ਜੀ?
ਮੈਂ ਭਾਜੀ ਜਦ ਇੱਥੇ ਭੀੜ ਬਹੁਤ ਜਮ੍ਹਾਂ ਹੋ ਗਈ ਸੀਗੀ, ਫਿਰ ਮੈਂ ਖੜਾ ਆ ਕੇ ਦੇਖਿਆ ਵੀ ਭਾਜੀ ਦਾ ਮਤਲਬ ਇੱਦਾਂ ਦਾ ਹੋ ਗਿਆ ਤੇ ਮਤਲਬ ਮੁੰਡੇ ਮਤਲਬ ਜਿਹਦਾ ਲੰਮਾ ਪਿਆ ਹੋਇਆ ਸੀ ਉਸ ਵੇਲੇ, ਤੇ ਮੈਂ ਸਿਚੁਏਸ਼ਨ ਜਦ ਦੇਖਿਆ ਤਾਂ ਭਾਜੀ ਦਾ ਗਲਤੀ ਹੈ ਨਹੀਂ ਸੀ। ਸਾਰੇ ਦੱਸ ਰਹੇ ਸੀ ਜਿੱਥੇ ਵੀ ਮੌਜੂਦ ਸੀ ਇੱਥੇ, ਜਿੰਨੇ ਵੀ ਬੰਦੇ ਪਹੁੰਚੇ, ਪਰ ਮੇਨ ਤਾਂ ਭਾਜੀ ਜਿਹੜੇ ਹੈ ਨਾ।
ਅੱਛਾ, ਤੁਸੀਂ ਇਸ ਇਸ ਸਮੇਂ ਦੇਖੋ, ਉਹਨਾਂ ਤਾਂ ਲੈ ਗਏ ਆ ਜਿਹਨਾਂ ਦੇ ਸੱਟ ਲੱਗੀ ਆ ਮੋਟਰਸਾਈਕਲ ਵਾਲੇ ਮੁੰਡੇ ਨੂੰ, ਇਸ ਸਮੇਂ ਤੁਸੀਂ ਟਰੈਕਟਰ ਵਾਲੇ ਵੀਰ ਦਾ ਹਮਦਰਦੀ ਕਰਕੇ ਖੜੇ ਇੱਥੇ।
ਨਹੀਂ, ਬਿਲਕੁਲ ਖੜੇ ਆ ਭਾਜੀ, ਆਪਣੇ ਬੱਚੇ ਆ ਦੇਖੋ, ਮੇਰੇ ਦੋਨੇ ਬੇਟੀਆਂ ਨਾਲ ਆ, ਘਰ ਵਾਲੀ ਉਸ ਵੇਲੇ ਖੜੀ ਹੈ। ਮੈਂ ਇਹਨਾਂ ਕਰਕੇ ਹੀ ਭਾਜੀ ਕਰਕੇ ਖੜਾ ਆ ਇਸ ਵੇਲੇ, ਕਿਉਂਕਿ ਇਹਨਾਂ ਦੀ ਕੋਈ ਕਸੂਰ ਨਹੀਂ ਹੈ। ਸਾਰਿਆਂ ਨੇ ਕਿਹਾ ਕਰਕੇ ਮੈਂ ਖੜ ਗਿਆ ਇੱਥੇ, ਤੁਹਾਨੂੰ ਇਨਫੋਰਮ ਵੀ ਕੀਤਾ।
ਤੁਹਾਡਾ ਪਿੰਡ ਕਿਹੜਾ ਭਾਜੀ?
ਮੇਰਾ ਪਿੰਡ ਗੰਬ ਜੀ, ਮੇਰਾ ਸਵੇਰ ਦਾ ਤੀਜਾ ਗੇੜਾ ਹੈ ਜੀ, ਮੈਂ ਕਣਕ ਢੋ ਰਿਹਾ ਸਵੇਰ ਦਾ।
ਲਗਾ,
ਹਾਂਜੀ ਜੀ।
ਠੀਕ ਹੈ ਜੀ।
ਜੈਨ ਭਵਨ ਦੇ ਸਾਹਮਣੇ ਹੋਇਆ ਭਾਜੀ, ਆ ਜੈਨ ਭਵਨ ਹੈ, ਇਹਨਾਂ ਦੇ ਸਾਹਮਣੇ ਇਹਨਾਂ ਦੀ ਦੁਕਾਨ ਹੈ। ਭਾਜੀ ਖੁਦ ਗਵਾਹ ਮੌਜੂਦ ਹੈ ਨਾ ਇਸ ਵੇਲੇ।
ਜੀ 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 ਜੀ।
ਹਾਂਜੀ ਬਿਲਕੁਲ, ਬਚਾਅ ਹਰੇਕ ਦਾ, ਬ- ਮੈਂ ਤਾਂ ਕਹਿੰਦਾ ਹੁਣ ਉਹਨਾਂ ਦਾ ਵੀ ਬਚਾਅ ਹੋਣਾ ਚਾਹੀਦਾ, ਰੱਬ ਉਹਨਾਂ ਨੂੰ ਵੀ ਬਚਾਵੇ, ਹੈ ਨਾ।
ਚਲੋ ਇਹ ਦੇਖੋ, ਮੈਂ ਤਾਂ ਅੱਜ ਵੀ ਇੱਕ ਵੀਡੀਓ ਪਾਈ ਹੈ ਕਿ ਜੀ ਅਸਲ 'ਚ ਪ੍ਰੋਬਲਮ ਇਹ ਹੈ, ਸਰਕਾਰ ਸ਼ਰਾਬ ਨੂੰ ਨਸ਼ਾ ਨਹੀਂ ਨਾ ਮੰਨਦੀ ਹਨਾ, ਉਹਦੇ ਸਿਰ ਤੇ ਕਹਿੰਦੇ ਪੰਜਾਬ 'ਚ ਪੰਜਾਬ 'ਚ ਲਾਉਣਾ ਐਕਸਾਈਜ਼ ਸਿਰ ਤੇ, ਔਰ ਸ਼ਰਾਬ ਤੋਂ ਹੀ ਨਸ਼ਾ ਸ਼ੁਰੂ ਹੁੰਦਾ।
ਨਸ਼ਾ ਜਦ ਤੱਕ ਨਹੀਂ ਬੰਦ ਹੁੰਦਾ। ਬਿਲਕੁਲ, ਹਾਂ ਹਾਂਜੀ ਬਿਲਕੁਲ ਬਿਲਕੁਲ, ਹਰ ਨਸ਼ਾ ਦੇਖੋ, ਸ਼ਰਾਬ ਚਾਹੇ ਕੋਈ ਵੀ ਨਸ਼ਾ ਮਾੜਾ ਆ, ਨ- ਮਾੜਾ ਨਸ਼ਾ ਕਰਕੇ, ਡਰਿੰਕ ਕਰਕੇ ਜਾਂ ਕੁਝ ਵੀ ਕਰਕੇ ਮੋਟਰਸਾਈਕਲ ਚਾਹੇ ਕੋਈ ਵੀ ਸਾਧਨ ਆਪਾਂ ਚਲਾਉਂਦੇ ਆ।
ਚਲੋ ਇਹ ਤੁਹਾਡੇ ਮੁਤਾਬਕ ਹੈ, ਬਾਕੀ ਡਾਕਟਰ ਦੱਸੂ ਕਿ ਡਾਕਟਰੀ ਜਾਂਚ ਤੋਂ ਪਤਾ ਲੱਗੂ ਉਹਨਾਂ ਨੇ ਐਕਚੁਅਲ 'ਚ ਸ਼ਰਾਬ ਪੀਤੀ ਸੀ ਕਿ ਨਹੀਂ ਪੀਤੀ ਸੀ।
ਹਾਂਜੀ ਹਾਂਜੀ, ਇਹ ਤਾਂ ਨਹੀਂ, ਸਾਰੇ ਇਹੀ ਦੱਸਦੇ ਜਿੱਦਾਂ ਦਾ ਮੋ- ਮੋਟਰਸਾਈਕਲ ਐ ਘੁਮਾਈ ਜਾ ਰਿਹਾ ਸੀ, ਉਹ ਸਾਰੇ ਇਹੀ ਦੱਸ ਰਹੇ ਵੀ ਮਤਲਬ ਮੁੰਡਿਆਂ ਨੇ ਮਾਰਿਆ ਵਿੱਚ ਇਹਨਾਂ ਦੇ।
ਹਾਲੇ ਆਪਾਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ।
ਇਹ ਟਰਾਲੀ ਇਸ ਵੇਲੇ ਜਿੱਦਾਂ ਖੜੀ ਹੈ, ਇੱਧਰੋਂ ਆ ਰਹੀ ਸੀ ਨਾ, ਉਹ ਇੱਧਰੋਂ ਆਏ ਮੁੰਡੇ ਰੋਂਗ ਸਾਈਡ ਤੋਂ ਵਿੱਚ ਆ ਕੇ ਮਾਰ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਪੁਲਿਸ ਪ੍ਰਸ਼ਾਸਨ, thank you ਜੀ।
ਠੀਕ ਹੈ ਸਰ, ਤੁਹਾਡਾ ਵੀ ਧੰਨਵਾਦ ਬਹੁਤ ਬਹੁਤ।
ਮੋਟਰਸਾਈਕਲ ਦੀ ਨਾਲ ਦੀ ਨਾਲ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ। ਬਾਈ, ਤੁਸੀਂ ਮੌਕੇ ਤੇ ਸੀਗੇ, ਕੀ ਹਾਲਾਤ ਕੀ ਸੀਗੇ?
ਮੈਂ ਆਪਣੀ ਦੁਕਾਨ ਦੇ ਅੰਦਰ ਸਮਾਨ ਰੱਖ ਰਿਹਾ ਸੀ, ਟਰਾਲੀ ਵਾਲੇ ਭਾਜੀ ਇੱਧਰ ਨੂੰ ਆ ਰਹੇ ਸੀਗੇ ਤਾਂ ਅਚਾਨਕ ਖੜਾਕਾ ਜਿਹਾ ਹੋਇਆ, ਇੱਦਾਂ ਲੱਗਾ ਜਿੱਦਾਂ ਮਤਲਬ ਕਿ ਕੁਝ ਟਰਾਲੀ ਥੱਲੇ ਕੋਈ ਵੜ ਗਈ ਹੁੰਦੀ ਕੋਈ ਚੀਜ਼। ਬਸ ਮੈਨੂੰ ਇੰਨਾ ਸੁਣਿਆ, ਉਸ ਤੋਂ ਬਾਅਦ 'ਚ ਮੈਨੂੰ ਪਤਾ ਲੱਗਾ ਜਦੋਂ ਉੱਧਰਲੇ ਪਾਸੇ ਦੇਖਿਆ ਤਾਂ ਦੋ ਬੰਦੇ ਖੜ੍ਹੇ ਹੋਏ ਸੀ ਵਿੱਚ, ਲੰਮੇ ਪਏ ਹੋਏ ਸੀ।
ਐਂਬੂਲੈਂਸ ਨੂੰ ਇਨਫੋਰਮ ਕਰ ਦਿੱਤਾ ਸੀ। ਇੱਥੇ ਜਿਹੜੇ ਚਸ਼ਮਦੀਦ ਮੌਕੇ ਤੇ ਸੀ, ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਆ। ਸਾਡੇ ਵੱਲੋਂ ਵੀ ਸੀਨੀਅਰ ਅਫਸਰਾਂ ਨੂੰ ਤੱਕ ਜਿਹੜੀ ਇਹ ਗੱਲ ਪਹੁੰਚਾ ਦਿੱਤੀ ਹੈ। ਲੇਕਿਨ ਬੇਨਤੀ ਇੰਨੀ ਆ ਕਿ ਰਾਤ ਸਮੇਂ ਹਾਦਸੇ ਬਹੁਤ ਹੋ ਰਹੇ ਆ। ਹੁਣ ਕੱਲ ਵੀ ਇੱਕ ਬਹੁਤ ਭਿਆਨਕ ਹਾਦਸਾ ਜਿੱਥੇ ਇੱਕ ਨੌਜਵਾਨ ਦੀ ਜਾਨ ਚਲੇ ਗਈ ਹੈ। ਤਾਂ ਤੁਸੀਂ ਪਲੀਜ਼ ਮੋਟਰਸਾਈਕਲ ਤੇ ਉਹ ਗੱਡੀ ਤੇ ਰਫ ਨਾ ਚਲੋ, ਕਿਉਂਕਿ ਇੱਕ ਛੋਟੀ ਜਿਹੀ ਗਲਤੀ ਜਿਹੜੀ ਆ ਉਹ ਜਾਨ ਦਾ ਖੌਅ ਬਣ ਸਕਦੀ ਆ। ਤਾਂ ਇਹ ਰੇਲਵੇ ਰੋਡ ਤੋਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਸਾਰੇ ਚਸ਼ਮਦੀਦਾਂ ਦਾ ਕਹਿਣਾ ਕਿ ਟਰੈਕਟਰ ਟਰਾਲੀ ਵਾਲਾ ਆਪਣੀ ਸਾਈਡ ਤੇ ਸੀ ਔਰ ਮੋਟਰਸਾਈਕਲ ਵਾਲੇ ਥੋੜੇ ਝੂਲਦੇ ਆ ਰਹੇ ਸੀ, ਜਿਹਦੇ ਕਰਕੇ ਹਾਦਸਾ ਵਾਪਰ ਗਿਆ। ਬਣੇ ਰਹਿਣਾ ਵੀ ਬੱਤੀ ਨਵਾਂ ਸ਼ਹਿਰ। ਛੋਟੀ dinesh suri, ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ, ਬਹੁਤ ਜਲਦ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।